ਕਿਸੇ ਦਾ ਵਿਆਹ ਨਹੀਂ ਹੋ ਰਿਹਾ, ਪਰ ਕੀ ਇਹ ਵੀ ਇਹ ਵੀ ਡਿਟਰਮਿਨ ਹੁੰਦਾ ਵੀ ਜਿਵੇਂ ਕਈਆਂ ਦੇ ਪੈਂਤੀ ਪੈਂਤੀ ਸਾਲ ਦੀ ਉਮਰ ਤੱਕ ਵਿਆਹ ਨਹੀਂ ਹੋ ਰਿਹਾ, ਤਾਂ ਉਹ ਪ੍ਰੋਬਲਮ ਤੁਸੀਂ ਦੱਸ ਸਕਦੇ ਹੋ ਵੀ ਤੇਰੀ ਪ੍ਰੋਬਲਮ ਕੀ ਆ ਰਹੀ ਹੈ ਉਹਦੇ 'ਚ?
ਭਾਜੀ, ਇਹਦੇ 'ਚ ਹੀ ਤਾਂ ਫਾਇਦਾ ਹੈ ਐਸਟ੍ਰੋਲੋਜੀ ਦਾ। ਤੁਸੀਂ ਸਮਝੋ ਗੱਲ ਨੂੰ ਬਈ ਕਿਸੇ ਦਾ ਵਿਆਹ ਨਹੀਂ ਹੋਇਆ, ਤੀਹ ਪੈਂਤੀ ਸਾਲ ਦੀ ਉਮਰ ਹੋ ਗਈ, ਉਹਨੂੰ ਦੱਸਾਂਗੇ ਨਾ ਕਿ ਤੇਰੇ ਸੈਵਨਥ ਹਾਊਸ 'ਚ ਸ਼ਨੀ ਸੀਗਾ, ਤੇਰਾ ਵਿਆਹ ਲੇਟ ਹੋਣਾ ਸੀ। ਫਿਰ ਉਹਨੂੰ ਦੱਸਾਂਗੇ ਵਿਆਹ ਕਿਹੜੇ ਸੈਗਮੈਂਟ 'ਚ ਹੋ ਸਕਦਾ, Love Marriage ਹੈ, Arrange ਮੈਰਿਜ ਹੈ। ਕੁੜੀ ਮੇ ਬੀ ਪੋਸੀਬਲ ਤੇਰੇ ਫਰੈਂਡ ਸਰਕਲ 'ਚੋਂ ਬਿਲੋਂਗ ਕਰਦੀ ਹੋਏਗੀ, ਜਾਂ ਤੇਰਾ ਰਿਸ਼ਤਾ ਤੇਰੇ ਨਾਨਕੇ ਪਾਸਿਓਂ ਆਉਣਾ ਹੈ, ਤੇਰੇ ਦਾਦਕੇ ਪਾਸਿਓਂ ਆਉਣਾ ਹੈ, ਕੁੜੀ ਉਮਰ 'ਚ ਬੜੀ ਹੋਏਗੀ ਜਾਂ ਛੋਟੀ ਹੋਏਗੀ। ਫਿਰ ਬੰਦਾ ਉਸ ਡਾਇਰੈਕਸ਼ਨ 'ਚ ਲੱਭ ਲੈਂਦਾ ਹੈ ਤੇ ਉਹਨੂੰ ਇਹ ਪਤਾ ਲੱਗ ਜਾਂਦਾ ਹੈ ਕਿ ਯਾਰ ਮੇਰਾ ਉਦੋਂ ਤੱਕ ਹੋਣਾ ਸੀਗਾ। ਵਿਆਹ ਵਾਲੇ ਤਾਂ ਕੇਸ ਹੀ ਜ਼ਿਆਦਾ ਉਹ ਆਉਂਦੇ ਨਾ, ਜਾਂ ਤਾਂ Love Marriage ਜਾਂ ਵਿਆਹ ਹੋ ਨਹੀਂ ਰਿਹਾ।
ਇਹ ਪ੍ਰੋਬਲਮ ਕੀ ਹੁੰਦੀ? ਬੰਦੇ 'ਚ ਕੋਈ ਕਮੀ ਵੀ ਨਹੀਂ ਹੈ, ਘਰ-ਬਾਰ ਵੀ ਓਕੇ ਹੈ, ਅਰਨ ਵੀ ਕਰ ਰਿਹਾ ਹੈ, ਪਰ ਬਣ ਨਹੀਂ ਰਹੀ ਗੱਲ। ਇਹ ਕਿਉਂ ਹੋ ਜਾਂਦਾ? ਕਿ ਇਹ ਪਿਓਰਲੀ ਕਿਸਮਤ ਹੈ? ਇਹ
ਪਿਓਰਲੀ ਕੁੰਡਲੀ ਹੈ, ਪਿਓਰਲੀ ਕੁੰਡਲੀ ਹੈ।
ਕੁੰਡਲੀ ਹੈ, ਕਿਸਮਤ ਨਹੀਂ ਹੁੰਦੀ।
ਕਿਸਮਤ ਕੁੰਡਲੀ ਨੂੰ ਪੜ੍ਹਨ ਦਾ, ਕਿਸਮਤ ਨੂੰ ਪੜ੍ਹਨ ਦਾ ਤਰੀਕਾ ਕੁੰਡਲੀ ਹੈ ਕਿ ਕਿਸਮਤ ਹੈ, ਨਹੀਂ ਹੋਣਾ ਸੀਗਾ ਤਾਂ ਨਹੀਂ ਹੋਏਗਾ, ਸਾਰਾ ਕੁਝ ਹੁੰਦਿਆਂ ਸੌਂਦਿਆਂ ਨਹੀਂ ਹੋਏਗਾ। ਇਹ ਤਾਂ ਤੁਸੀਂ ਕਹਿ ਰਹੇ ਹੋ ਨਾ।
ਤੇ ਜੇ ਉਹਦੇ ਲਿਖਿਆ ਹੈ, ਕੁੰਡਲੀ ਕਹਿ ਰਹੀ ਹੈ ਵੀ ਇਹਦਾ ਨਹੀਂ ਪੋਸੀਬਲ, ਤੇ ਫਿਰ ਜ਼ੋਰ ਲਾ ਲੇ, ਨਹੀਂ ਹੋਣਾ,
ਹੂੰ ਨਹੀਂ ਹੋਣਾ,
ਕੋਈ ਉਪਾਅ ਕਰਾ ਲੇ, ਕੁਛ ਕਰਾ ਲੇ,
ਨਹੀਂ ਹੋਏਗਾ ਜੀ। ਉਪਾਅ ਕਰਾ ਕੇ ਤਾਂ ਕਦੇ ਨਹੀਂ ਹੋਏਗਾ। ਉਪਾਅ ਦੀ ਸੁਣ ਲਓ ਤੁਸੀਂ ਗੱਲ, ਤੁਸੀਂ ਨਾ ਇੱਕ ਪ੍ਰਕਿਰਤੀ ਤੇ ਆ ਜਾਓ ਗੱਲ ਦੇ ਉੱਤੇ, ਨੇਚਰ ਦੇ ਉੱਤੇ ਆ ਜਾਓ। ਹਰ ਇੱਕ ਪਲੈਨਟ ਜਿਵੇਂ ਕਲਰ ਨੂੰ ਰਿਪਰੈਜ਼ੈਂਟ ਕਰਦਾ ਹੈ, ਜਿਵੇਂ ਬਾਡੀ ਦੇ ਪਾਰਟਸ ਨੂੰ ਰਿਪਰੈਜ਼ੈਂਟ ਕਰਦਾ ਹੈ, ਰਿਲੇਸ਼ਨਸ ਨੂੰ ਰਿਪਰੈਜ਼ੈਂਟ ਕਰਦਾ ਹੈ, ਉੱਦਾਂ ਹੀ ਟਰੀਜ਼ ਨੂੰ ਤੇ ਨੇਚਰ ਨੂੰ ਰਿਪਰੈਜ਼ੈਂਟ ਕਰਦਾ ਹੈ। ਜਿਹੜਾ ਚੰਦਰਮਾ ਹੈ ਨਾ, ਇਹ ਸਾਡੇ ਮਨ ਦਾ ਕਾਰਕ ਹੈ ਐਸਟ੍ਰੋਲੋਜੀ 'ਚ, ਸੋਚਣ ਸ਼ਕਤੀ ਦਾ ਕਾਰਕ ਹੈ, ਸਾਡੇ ਇਮੋਸ਼ਨਸ ਦਾ ਕਾਰਕ ਹੈ। ਲੋਕ ਕਿਆ ਕਰਦੇ ਆ, ਕੁਛ ਨਹੀਂ ਸੋਚਦਾ, ਐਸਟ੍ਰੋਲੋਜਰ ਕਹਿੰਦਾ ਵੀ ਮੇਰੇ ਮੈਂ ਉਪਾਅ ਲਿਖਤੇ, ਸਮਾਨ ਮੇਰੀ ਦੁਕਾਨ ਤੋਂ ਮਿਲ ਜੇਗਾ, ਨਾਲ ਮੁੰਡਾ ਬੈਠਾ ਤੁਹਾਨੂੰ ਦੇ ਦਿੰਦਾ ਹੈ, ਇਹਨੂੰ ਜਾ ਕੇ ਨਦੀ 'ਚ ਬਹਾ ਦਿਓ। ਜਦੋਂ ਤੁਸੀਂ ਪਾਣੀ ਨੂੰ ਦੂਸ਼ਿਤ ਕਰਦੇ ਹੋ, ਉਦੋਂ ਤੁਸੀਂ ਆਪਣੇ ਮਨ ਨੂੰ ਖਰਾਬ ਕਰ ਲੈਂਦੇ ਹੋ, ਚੰਦਰਮਾ ਨੂੰ ਖਰਾਬ ਕਰ ਦਿੰਦੇ ਹੋ। ਜਦੋਂ ਵੀ ਨੇਚਰ ਦੇ ਨਾਲ ਗੈਰ ਛੇੜਛਾੜ ਹੁੰਦੀ ਹੈ, ਉਦੋਂ ਹੀ ਤੁਹਾਡਾ ਚਾਰਟ ਖਰਾਬ ਹੋ ਜਾਂਦਾ ਹੈ। ਚੇਂਜ ਨਹੀਂ ਹੋਇਆ, ਐਂਜ਼ਾਈਟੀ ਪੈਦਾ ਹੋ ਗਈ। ਡਿਪਰੈਸ਼ਨ ਦੇ ਪੇਸ਼ੈਂਟਸ ਇਸੇ ਕਰਕੇ ਪੈਦਾ ਹੁੰਦੇ ਆ। ਜਿਹੜਾ ਐਸਟ੍ਰੋਲੋਜੀਕਲ ਗਲਤ ਉਪਾਅ ਕਰ ਲੈਂਦਾ ਹੈ, ਨਾ ਤਾਂ ਉਹਦਾ ਸਜੇਗਾ ਕੁਛ, ਨਾ ਹੀ ਸਵਰੇਗਾ ਕੁਛ, ਐਂਜ਼ਾਈਟੀ ਪੈਦਾ ਹੋ ਜਾਏਗੀ, ਨੁਕਸਾਨ ਹੋ ਜਾਏਗਾ।
ਨੁਕਸਾਨ ਹੋ ਜਾਊਗਾ,
ਨੁਕਸਾਨ ਇਨ ਟਰਮਸ ਪਰੇਸ਼ਾਨੀਆਂ ਵੱਧ ਜਾਣਗੀਆਂ, ਐਂਜ਼ਾਈਟੀ ਲੈਵਲ ਵੱਧ ਜਾਏਗਾ। ਪਰੇਸ਼ਾਨੀ 'ਚ ਬੰਦਾ ਫਿਰ ਆਪ ਦਾ ਨੁਕਸਾਨ ਆਪ ਹੀ ਕਰਦਾ ਹੈ ਨਾ, ਅਸਲ 'ਚ ਤਾਂ ਬੰਦਾ ਆਪ ਹੀ ਕਰਦਾ ਹੈ, ਬਟ ਉਹ ਉਹਦੇ ਨਾਲ ਉਹਦਾ ਐਂਜ਼ਾਈਟੀ ਤੇ ਸੋਚਣ ਸ਼ਕਤੀ ਖਤਮ ਹੋ ਜਾਂਦੀ ਹੈ।
ਤੇ ਵਾਸਤੂ ਦਾ ਅਸਰ ਵੀ ਓਨਾ ਨਹੀਂ ਹੈ। ਅਸੀਂ ਬਹੁਤ ਜਦੋਂ ਸੋਚਦੇ ਹਾਂ ਬਾਥਰੂਮ ਇੱਧਰ ਬਣੇ, ਕਿਚਨ ਇੱਥੇ ਬਣੇ, ਉਹਦਾ ਇੰਨਾ ਅਸਰ ਨਹੀਂ ਹੈ
ਭਾਜੀ ਇੱਕ ਮਾਈਕਰੋ ਪਾਰਟ ਹੈ, ਚੇਂਜ ਕਰਕੇ ਕਿਸੇ ਦੇ ਕਰਜ਼ੇ ਨਹੀਂ ਉਤਰੇ, ਚੇਂਜ ਕਰਕੇ ਕੋਈ ਵਿਦੇਸ਼ ਨਹੀਂ ਗਿਆ, ਚੇਂਜ ਕਰਕੇ ਕਿਸੇ ਦੀ ਬਿਮਾਰੀ ਨਹੀਂ ਠੀਕ ਹੋਈ
ਕਦੇ ਵੀ।
ਉਹ ਤੁੱਕਾ ਹੋ ਜੇ ਤਾਂ ਜਿਵੇਂ ਆਪਾਂ ਪਹਿਲਾਂ ਗੱਲ ਕਰ ਰਹੇ ਹੋ ਜੇ।
ਉਹ ਫਿਰ ਉਹੀ ਹੈ ਨਾ, ਸੌ ਦਾ ਕਿਰਾਇਆ ਪੰਜ ਦਾ ਹੋ ਗਿਆ, ਫਿਰ ਉਸ ਪੰਜ ਨੂੰ ਫੜ ਕੇ ਗਾਓ।
ਹਾਂ।
ਮੈਂ ਕਦੇ ਮੈਂ ਇਹ ਕਹਿੰਦਾ, ਕਦੇ ਵੀ ਕਿਸੇ ਐਸਟ੍ਰੋਲੋਜਰ ਨੂੰ ਕਿਸੇ ਸਿੰਗਰ ਨਾਲ, ਕਿਸੇ ਕਲਾਕਾਰ ਨਾਲ, ਕਿਸੇ ਐਕਟਰ ਨਾਲ ਆਪਣੇ ਰਿਵਿਊਜ਼ ਨਹੀਂ ਕਰਾਉਣੇ ਚਾਹੀਦੇ। ਇਹਦਾ ਮਤਲਬ ਹੋਇਆ ਕਿ ਉਹ ਚੀਜ਼ ਬੜੀ ਹੋ ਗਈ, ਤੁਸੀਂ ਇੱਕ ਚੀਜ਼ ਨੂੰ ਗਾ ਗਾ ਕੇ ਚਾਰ ਬੰਦਿਆਂ ਨੂੰ ਠੱਗਣ ਦੀ ਕੋਸ਼ਿਸ਼ ਕਰ ਰਹੇ ਹੋ। ਜੇ ਸਾਇੰਸ ਠੀਕ ਹੈ ਤਾਂ ਸਾਇੰਸ ਦੀ ਗੱਲ ਕਰੋ, ਨਾ ਕਿ ਕਿਸੇ ਰਿਵਿਊਜ਼ ਦੀ ਗੱਲ ਕਰੋ।